ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਮੂੰਗ ਦਾਲ ਦੀ ਬਰਫੀ ਬਣਾਵਾਂਗੇ। ਇਹ ਮੂੰਗੀ ਧੁਲੀ ਲਈ ਹੈ ਆਪਾਂ ਨੇ। ਇਹਦੇ 'ਚ ਨਾ ਆਪਾਂ ਨੇ ਖੋਆ, ਨਾ ਦੁੱਧ, ਨਾ ਘਿਓ ਵੀ ਬਹੁਤ ਥੋੜ੍ਹਾ ਪਏਗਾ। ਤੇ ਇਹ ਅੱਜ ਆਪਾਂ ਬਣਾਉਂਦੇ ਹਾਂ, ਦੇਖੋ, ਔਰ ਇੰਨੀ ਸਵਾਦ ਬਣਦੀ ਹੈ ਕਿ ਇੱਕ ਵਾਰ ਤੁਸੀਂ ਬਣਾ ਕੇ ਦੇਖੋ। ਇਹ ਦੇਖੋ ਜੀ, ਆਪਾਂ ਨੇ ਪਹਿਲਾਂ ਦਾਲ ਨੂੰ, ਇਹ ਤਕਰੀਬਨ ਇੱਕ ਕਟੋਰੀ ਦਾਲ ਹੈ ਤੇ ਇਹਨੂੰ ਮੈਂ ਬਿਲਕੁਲ ਸਲੋ ਅੱਗ ਤੇ ਭੁੰਨ ਲਵਾਂਗੀ। ਬਸ ਸੁੱਕੀ ਡਰਾਈ ਰੋਸਟ ਕਰਨੀ ਹੈ ਆਪਾਂ ਨੇ। ਇਹਦੇ 'ਚ ਕੁਛ ਨਹੀਂ ਪਾਉਣਾ, ਨਾ ਘਿਓ, ਨਾ ਕੁਛ ਵੀ ਨਹੀਂ ਪਾਉਣਾ। ਤੇ ਇਹਨੂੰ ਆਪਾਂ ਬਿਲਕੁਲ ਸਲੋ ਅੱਗ ਤੇ ਭੁੰਨੀ ਜਾਵਾਂਗੇ ਜਦੋਂ ਤੱਕ ਇਹਦੀ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ। ਇਹ ਧਿਆਨ ਰੱਖਣਾ ਕਿ ਬਿਲਕੁਲ ਹੀ ਸਲੋ ਅੱਗ ਤੇ ਇਹਨੂੰ ਭੁੰਨਣਾ ਹੈ। ਜੇ ਤੇਜ਼ ਹੋਏਗੀ ਤਾਂ ਇਹ ਉੱਪਰੋਂ ਲਾਲ ਹੋ ਜਾਏਗੀ, ਇਹਦਾ ਕਲਰ ਚੇਂਜ ਹੋਏਗਾ, ਵਿੱਚੋਂ ਕੱਚੀ ਰਹਿ ਜਾਏਗੀ। ਆਪਾਂ ਇਹਨੂੰ ਬਿਲਕੁਲ ਸਲੋ ਤੇ ਭੁੰਨਦੇ ਹਾਂ। ਆਹ ਦੇਖੋ ਜੀ, ਮੈਨੂੰ ਤਕਰੀਬਨ ਦਸ ਮਿੰਟ ਹੋ ਗਏ ਆ, ਕਿਉਂਕਿ ਬਿਲਕੁਲ ਸਲੋ ਅੱਗ ਤੇ ਮੈਂ ਇਹਨੂੰ ਭੁੰਨ ਰਹੀ ਹਾਂ। ਇਹਦਾ ਦੇਖੋ ਕਲਰ ਵੀ ਚੇਂਜ ਹੋ ਗਿਆ ਥੋੜ੍ਹਾ ਥੋੜ੍ਹਾ ਤੇ ਖੁਸ਼ਬੂ ਵੀ ਆ ਰਹੀ ਹੈ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਭੁੰਨ ਲੈਂਦੇ ਹਾਂ। ਤੇ ਇਹ ਨਾ ਤੁਸੀਂ ਚਾਹੇ ਇੱਕ ਦਾਣਾ ਖਾ ਕੇ ਦੇਖ ਲਓ ਤਾਂ ਪਤਾ ਲੱਗ ਜਾਂਦਾ ਕਿ ਇਹਦੇ 'ਚ ਕੱਚਾਪਨ ਨਹੀਂ, ਐਨ ਕ੍ਰਿਸਪੀ ਹੋ ਜਾਂਦੀ ਹੈ। ਬਸ ਦੋ ਕੁ ਮਿੰਟ ਆਪਾਂ ਹੋਰ ਭੁੰਨਦੇ ਹਾਂ ਤਾਂ ਜਰਾ ਹੋਰ ਕਲਰ ਚੇਂਜ ਹੋ ਜਾਵੇ ਤੇ ਫਿਰ ਆਪਾਂ, ਇਹ ਦੇਖੋ ਜੀ, ਸਾਡੀ ਹੁਣ ਜਿਹੜੀ ਦਾਲ ਹੈ ਐਨ ਵਧੀਆ ਭੁੰਨੀ ਗਈ, ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ। ਤੇ ਦਾਣਾ ਇੱਕ ਖਾ ਕੇ ਨਾ ਦਾਲ ਦਾ ਤੇ ਪਤਾ ਚੱਲਦਾ ਕਿ ਇਹ ਕੱਚਾਪਨ ਨਹੀਂ ਇਹਦੇ ਵਿੱਚ, ਹੁਣ ਬੜੀ ਵਧੀਆ ਭੁੰਨੀ ਗਈ ਹੈ। ਤੇ ਕਲਰ ਵੀ ਦੇਖੋ ਕਿੰਨਾ ਸੋਹਣਾ ਹੋ ਗਿਆ। ਹੁਣ ਆਪਾਂ ਗੈਸ ਕਰ ਦਿਆਂਗੇ ਬੰਦ। ਇਹ ਨਾ ਮੈਂ ਪਹਿਲਾਂ ਭੁੱਲ ਗਈ ਤੁਹਾਨੂੰ ਦੱਸਣਾ ਵੀ ਇਹਨੂੰ ਹਲਕਾ ਜਿਹਾ ਪਾਊਡਰ ਲੱਗਿਆ ਹੁੰਦਾ ਨਾ, ਤੇ ਮੈਂ ਤਾਂ ਕੱਪੜੇ ਨਾਲ ਪੂੰਝ ਲਿਆ ਸੀ ਚੰਗੀ ਤਰ੍ਹਾਂ। ਚਾਹੇ ਤੁਸੀਂ ਇੱਕ ਮਿੰਟ ਪਾਣੀ 'ਚ ਧੋ ਕੇ ਫਟਾਫਟ ਕੱਢ ਕੇ ਤੇ ਦੋ ਮਿੰਟ ਧੁੱਪ ਵੀ ਲਗਵਾ ਸਕਦੇ ਹੋ, ਤੇ ਚਾਹੇ ਤੁਸੀਂ ਪੂੰਝ ਲਓ। ਇਹਨੂੰ ਪੂੰਝ ਕੇ ਨਾ ਫਿਰ ਉਹ ਪਾਊਡਰ ਜੇ ਨਾਲ ਟੇਸਟ ਹੋਰ ਹੋ ਜਾਂਦਾ। ਤੇ ਇਹ ਦੇਖੋ ਜੀ, ਹੁਣ ਇਹਨੂੰ ਆਪਾਂ ਕੱਢ ਕੇ ਇਹਦੇ ਵਿੱਚ ਪਾ ਦਿਆਂਗੇ ਦੂਸਰੇ ਬਰਤਨ ਵਿੱਚ, ਤਾਂ ਕਿ ਇਹ ਠੰਡੀ ਹੋ ਜਾਏ। ਥੋੜ੍ਹੀ ਠੰਡੀ ਹੋ ਜਾਏ, ਫਿਰ ਆਪਾਂ ਇਹਨੂੰ ਪੀਸਾਂਗੇ। ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਨਾ ਹਾਲੇ ਭੁੰਨਣ ਦੀ ਹੋਈ, ਤੇ ਬਰਫੀ ਦੀ ਦੇਖੋ ਕਿੰਨਾ ਵਧੀਆ ਟੇਸਟ ਹੋਏਗਾ।
ਹਾਂਜੀ, ਇਹ ਦਾਲ ਦੇਖੋ ਹੋ ਗਈ ਸਾਡੀ ਠੰਡੀ, ਹੱਥ ਲਗਾ ਕੇ। ਤੇ ਇਹ ਹੁਣ ਆਪਾਂ ਇਹ ਜਾ ਇਹਦੇ 'ਚ ਮਿਕਸੀ ਦੇ ਜਾਰ 'ਚ ਪਾ ਲਾਂਗੇ ਤੇ ਹੁਣ ਇਹਨੂੰ ਆਪਾਂ ਪੀਸ ਲਵਾਂਗੇ। ਇਹਦੇ ਵਿੱਚ ਨਾ ਮੈਂ ਇਲਾਚੀਆਂ ਦਾ ਪਾਊਡਰ ਪਾਉਣਾ ਸੀ, ਮੈਂ ਦੋ ਤਿੰਨ ਇਲਾਚੀਆਂ ਵਿੱਚ ਪਾ ਦਿੰਦੀ, ਵਿੱਚ ਪੀਸੀਆਂ ਜਾਣਗੀਆਂ। ਮੇਰੇ ਕੋਲ ਪੀਸਿਆ ਨਹੀਂ ਸੀ ਹੋਇਆ ਤੇ ਮੈਂ ਹੁਣ ਪੀਸ ਕੇ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਇਹ ਸਾਡੀ ਦਾਲ ਪੀਸੀ ਗਈ ਤੇ ਇਹਨੂੰ ਹੁਣ ਆਪਾਂ ਛਾਣ ਲਵਾਂਗੇ। ਕਈ ਵਾਰੀ ਵਿੱਚ ਨਾ ਥੋੜ੍ਹਾ ਜਿਹਾ ਮੋਟਾ ਦਾਣਾ ਰਹਿ ਜਾਂਦਾ, ਤਾਂ ਉਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ, ਫਿਰ ਮੂੰਹ ਵਿੱਚ ਆਉਂਦਾ ਨਹੀਂ, ਅੱਛਾ ਲੱਗਦਾ। ਜੀ, ਇਹ ਸਾਡੀ ਦਾਲ ਪੀਸੀ ਗਈ, ਬਿਲਕੁਲ ਵੀ ਨਹੀਂ ਵਿੱਚ ਰਿਹਾ। ਚਲੋ ਆਪਾਂ ਇਹਨੂੰ ਅਲੱਗ ਕਰ ਦਿੰਦੇ ਹਾਂ ਤੇ ਹੁਣ ਆਪਾਂ ਕਰਾਂਗੇ ਗੈਸ ਔਨ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਮਲਾਈ। ਇੱਕ ਕਟੋਰੀ ਸਾਡੀ ਦਾਲ ਸੀ ਤੇ ਤਕਰੀਬਨ ਇੱਕ ਕਟੋਰੀ ਹੀ ਆਪਾਂ ਨੇ ਮਲਾਈ ਪਾ ਦੇਣੀ ਹੈ ਵਿੱਚ। ਦੂਸਰੀ ਪਾ ਲਵਾਂ। ਇਹ ਦੇਖੋ ਜੀ, ਇਹਦੇ ਵਿੱਚ ਆਪਾਂ ਮਲਾਈ ਪਾਵਾਂਗੇ। ਇਹ ਥੋੜ੍ਹੀ ਜਿਹੀ ਹੋ ਜਾਏ ਗਰਮ ਤੇ ਇਹਦਾ ਦੇਖੋ, ਇਹ ਮਲਾਈ ਦਾ ਘਿਓ ਵੀ, ਤੁਸੀਂ ਜਰਾ ਘਿਓ ਵੀ ਪਾਉਣਾ ਚਾਹੋ ਤੇ ਪਾ ਸਕਦੇ ਹੋ। ਮੈਂ ਘਿਓ ਨਹੀਂ ਪਾਇਆ ਕਿਉਂਕਿ ਇਹਦਾ ਘਿਓ ਹੀ ਬਣਨਾ ਸਾਰਾ। ਇਹ ਮਲਾਈ ਦਾ ਘਿਓ ਵੀ ਬਣ ਜਾਏਗਾ ਤੇ ਸੁੱਕ ਕੇ ਦੁੱਧ ਦਾ, ਖੋਏ ਦਾ ਵੀ ਟੇਸਟ ਆਏਗਾ। ਤੇ ਹੈ ਨਾ ਕਿੰਨਾ ਆਸਾਨ, ਪੰਦਰਾਂ ਵੀਹ ਮਿੰਟ ਵਿੱਚ ਸਾਡੀ ਇਹ ਤਿਆਰ ਹੋ ਜਾਏਗੀ। ਇਹ ਦੇਖੋ, ਆਪਾਂ ਹੌਲੀ ਹੌਲੀ ਪਾਈ ਜਾਵਾਂਗੇ ਵਿੱਚ ਤੇ ਅੱਛੀ ਤਰ੍ਹਾਂ ਮਿਕਸ ਕਰੀ ਜਾਵਾਂਗੇ। ਤੇ ਉਹ ਤਾਂ ਅਸੀਂ ਪਾ ਹੀ ਦਿੱਤਾ ਵਿੱਚ ਇਲਾਇਚੀ ਦਾ ਪਾਊਡਰ। ਦੇਖੋ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹ ਮੋਟੇ ਤਲੇ ਵਾਲੀ ਲੈਣੀ ਹੈ ਕੜਾਹੀ, ਇਹ ਧਿਆਨ ਰੱਖਣਾ, ਨਹੀਂ ਤੇ ਫਿਰ ਨਾਲ ਲੱਗ ਜਾਏਗੀ। ਹਾਂ ਦੇਖੋ ਜੀ, ਇਹ ਆਪਾਂ ਨੇ ਚੀਨੀ ਵੀ ਵਿੱਚ ਪਾ ਦਾਂਗੇ। ਇਹ ਸਾਰਾ ਇਹਦਾ ਲਿਕੁਇਡ ਜਿਹਾ ਬਣ ਜਾਏਗਾ ਫਿਰ, ਤੇ ਇਹਨੂੰ ਆਪਾਂ ਭੁੰਨ ਕੇ ਸੁਕਾਵਾਂਗੇ। ਚੀਨੀ ਵੀ ਉਹ ਪਾਣੀ ਛੱਡ ਦੇਗੀ ਨਾ। ਇਹ ਸਾਡੀ ਬਹੁਤ ਸਵਾਦ ਬਰਫੀ ਬਣ ਜਾਏਗੀ।
ਇਹ ਥੋੜਾ ਜਿਹਾ ਤੁਸੀਂ ਕੇਸਰ ਵੀ ਪਾ ਸਕਦੇ ਹੋ ਕਲਰ ਕਰਨ ਵਾਸਤੇ। ਮੈਂ ਇੱਕ ਡਰੋਪ ਨਾ ਇਹ ਕਲਰ ਘੋਲ ਕੇ ਦੁੱਧ 'ਚ ਰੱਖਿਆ ਹੋਇਆ ਸੀ। ਆਪਾਂ ਥੋੜਾ ਜਿਹਾ ਇਹਦੇ ਨਾਲ ਕਲਰ ਥੋੜਾ ਡਾਰਕ ਹੋ ਜਾਏਗਾ। ਮੈਂ ਵੈਸੇ ਇਹ ਆਰਟੀਫਿਸ਼ੀਅਲ ਦੇ ਕਲਰ ਯੂਜ਼ ਨਹੀਂ ਕਰਦੀ, ਪਰ ਅੱਜ ਥੋੜਾ ਜਿਹਾ ਪਾ ਦਿੱਤਾ, ਹਲਕਾ ਜਿਹਾ। ਇਹਨੂੰ ਹੁਣ ਆਪਾਂ ਭੁੰਨੀ ਜਾਵਾਂਗੇ। ਇਹ ਦੇਖੋ ਜੀ, ਅਸੀਂ ਇਹਨੂੰ ਜੰਮਣ ਦੀ ਕੰਸਿਸਟੈਂਸੀ ਤੱਕ ਭੁੰਨਾਂਗੇ। ਥੋੜਾ ਜਿਹਾ ਥਿਕ ਹੋ ਜਾਏ ਤੇ ਫਿਰ ਇਹਦੀ ਅਸੀਂ ਇਹਨੂੰ ਪਲੇਟ ਵਿੱਚ ਘਿਓ ਲਾ ਕੇ ਜਮਾ ਦਿਆਂਗੇ। ਦੇਖੋ, ਜਦੋਂ ਆਪਾਂ ਇਹਨੂੰ ਡਰਾਈ ਰੋਸਟ ਕਰਦੇ ਹਾਂ ਨਾ, ਤੇ ਭੁੰਨਣਾ ਵੀ ਬਹੁਤ ਸੌਖੀ ਹੈ ਦਾਲ। ਜਦੋਂ ਆਪਾਂ ਦਾਲ ਦੀ ਪੀਠੀ ਨੂੰ ਹਲਵਾ ਜਾਂ ਕੁਝ ਬਣਾਉਂਦੇ, ਇਹ ਤੁਸੀਂ ਦਾਲ ਦਾ ਹਲਵਾ ਵੀ ਬਣਾ ਸਕਦੇ ਹੋ। ਦੇਖੋ, ਡਰਾਈ ਫਰੂਟ ਪਾਓ ਤਾਂ ਦਾਲ ਦਾ ਹਲਵਾ ਬਣ ਗਿਆ। ਤੇ ਇਹਨੂੰ ਤਾਂ ਭੁੰਨਣਾ ਬਹੁਤ ਸੌਖਾ ਹੈ। ਬਸ ਇਹਨੂੰ ਆਪਾਂ ਨੂੰ ਥੋੜਾ ਜਿਹਾ ਹੋਰ ਇਹ ਥਿਕ ਹੋ ਜਾਵੇ। ਇਹਨੂੰ ਆਪਾਂ ਦੇਖਦੇ ਹਾਂ ਠੰਡਾ ਕਰਕੇ ਮਾੜਾ ਜਿਹਾ। ਆਹ ਦੇਖੋ, ਇਹਨੇ ਕਿੰਨਾ ਘਿਓ ਛੱਡਤਾ ਨਾ, ਉਹ ਮਲਾਈ ਦਾ ਸਾਰਾ ਘਿਓ ਵੀ ਬਣ ਗਿਆ ਤੇ ਖੋਆ ਵੀ ਬਣ ਗਿਆ। ਇੰਨਾ ਸੌਖਾ ਕੰਮ ਹੈ ਔਰ ਪੰਦਰਾਂ ਵੀਹ ਮਿੰਟ ਵਿੱਚ ਤੁਹਾਡੀ ਕੋਈ ਮਹਿਮਾਨ ਦੇ ਆਉਣ ਦਾ ਪਤਾ ਲੱਗੇ, ਬਾਜ਼ਾਰੋਂ ਕੀ ਲਿਆਉਣਾ, ਚਲੋ ਜੀ ਪੰਦਰਾਂ ਵੀਹ ਮਿੰਟ, ਨਾ ਭਿਉਣ ਦਾ ਝੰਜਟ ਤੇ ਨਾ ਕੁਛ। ਆਹ ਦੇਖੋ, ਇਹ ਦੇਖੋ, ਇੱਥੋਂ ਹੁਣ ਆਪਾਂ ਨੂੰ ਪਤਾ ਲੱਗ ਰਿਹਾ। ਇਹ ਦੇਖੋ, ਇਹ ਗੋਲੀ ਬਣ ਰਹੀ ਹੈ ਨਾ। ਇਹ ਦੇਖੋ, ਇਹ ਹੁਣ ਜੰਮ ਜਾਏਗਾ, ਪਤਾ ਲੱਗ ਰਿਹਾ। ਥੋੜਾ ਜਿਹਾ ਆਪਾਂ ਇਹਨੂੰ ਹੋਰ ਭੁੰਨ ਲੈਂਦੇ ਹਾਂ। ਤੁਸੀਂ ਚਾਹੇ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹੋ ਜੇ ਪਾਉਣਾ ਚਾਹੋ ਤਾਂ। ਮੈਂ ਨਹੀਂ ਪਾਉਂਦੀ ਕਿਉਂਕਿ ਬੱਚੇ ਫਿਰ ਵਿੱਚੋਂ ਕੱਢਦੇ ਰਹਿੰਦੇ ਆ। ਪੀਸ ਕੇ ਪਾਓ ਤਾਂ ਤਾਂ ਖਾ ਲੈਂਦੇ ਆ, ਜੇ ਕੱਟ ਕੇ ਇਸ ਤਰ੍ਹਾਂ ਪਾਓ ਤਾਂ ਫਿਰ ਖਾਣ ਵੇਲੇ ਵਿੱਚੋਂ ਕੱਢਦੇ ਰਹਿਣਗੇ ਜਾਂ ਖਾਣਗੇ ਹੀ ਨਹੀਂ। ਇਹ ਮੈਂ ਉੱਪਰ ਥੋੜਾ ਜਿਹਾ ਪਾ ਦਾਂਗੀ। ਚਲੋ ਜੀ, ਹੁਣ ਇਹਨੂੰ ਆਪਾਂ ਥਾਲੀ ਵਿੱਚ ਜਮਾ ਲਾਂਗੇ। ਹੁਣ ਇਹਦੇ ਵਿੱਚ ਅਸੀਂ ਲਗਾ ਦਿੱਤਾ ਘਿਓ ਤੇ ਇਹ ਇਹਦੇ 'ਚ ਜਮਾ ਦਿਆਂਗੇ। ਬੜੀ ਹੀ ਸੋਹਣੀ ਖੁਸ਼ਬੂ ਆ ਰਹੀ ਹੈ। ਲਓ ਜੀ, ਆਪਾਂ ਜੇ ਗਰਮ ਖਾਓਗੇ ਤਾਂ ਤੁਹਾਨੂੰ ਹਲਵੇ ਦਾ ਟੇਸਟ ਆਏਗਾ, ਜਮਾ ਕੇ ਖਾਓਗੇ ਤਾਂ ਤੁਹਾਡਾ ਹੀ ਹੈ। ਕਿਉਂਕਿ ਮੇਰੀ ਵੱਡੀ ਹੈ ਥਾਲੀ, ਆਪਾਂ ਥੋੜ੍ਹਾ ਜਿਹਾ ਇਹਨੂੰ ਇਸ ਤਰ੍ਹਾਂ ਜਮਾ ਲਵਾਂਗੇ। ਇਹ ਦੇਖੋ ਜੀ, ਸਾਡੀ ਬਰਫੀ ਹੋ ਗਈ ਤਿਆਰ। ਇਹਨੂੰ ਆਪਾਂ ਇਹ ਮੈਂ ਥੋੜ੍ਹਾ ਜਿਹਾ ਨਾਰੀਅਲ ਦਾ ਬੁਰਾਦਾ ਪਾ ਦਿੱਤਾ, ਥੋੜ੍ਹਾ ਜਿਹਾ ਡਰਾਈ ਫਰੂਟ ਨਾਲ ਸਜਾ ਦਿਓ। ਤੇ ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਥੋੜ੍ਹੀ ਦੇਰ ਫਰਿੱਜ 'ਚ ਰੱਖ ਦਾਂਗੇ ਤੇ ਇਹ ਫਿਰ ਆਪਾਂ ਇਹਦੇ ਪੀਸਿਸ ਕੱਟ ਲਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਦਬਾ ਦਿੰਦੇ ਹਾਂ ਤਾਂ ਕਿ ਵਿੱਚ ਥੋੜ੍ਹੇ ਜਿਹੇ ਹੋ ਜਾਣ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ ਤੇ like ਤੇ share ਜ਼ਰੂਰ ਕਰਿਓ। ਤੇ ਦੇਖੋ ਕਿੰਨੀ ਜਲਦੀ ਬਣ ਗਈ, ਕਿੰਨੀ ਵਧੀਆ। ਤੇ ਇੱਕ ਵਾਰ ਜ਼ਰੂਰ ਬਣਾ ਕੇ ਦੇਖੋ, ਬਹੁਤ ਅੱਛੀ ਬਣਦੀ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਨਾਲ।